ਦ ਡਿਬੇਟ ਵਿੱਚ ਤੁਹਾਡਾ ਸਵਾਗਤ ਹੈ।
ਸਵਾਗਤ।
ਅੱਜ ਅਸੀਂ ਇੱਕ ਕਾਫੀ ਅਹਿਮ ਮੁੱਦੇ ਤੇ ਵਿਚਾਰ ਕਰ ਰਹੇ ਹਾਂ, ਭਾਰਤੀ ਚੋਣ ਪ੍ਰਣਾਲੀ ਦੀ ਭਰੋਸੇਯੋਗਤਾ। ਖਾਸ ਤੌਰ ਤੇ ਵੋਟਰ ਸੂਚੀਆਂ ਵਿੱਚ ਕਥਿਤ ਹੇਰਾਫੇਰੀ, ਜਿਸ ਨੂੰ ਅੱਜਕੱਲ੍ਹ ਵੋਟ ਚੋਰੀ ਕਿਹਾ ਜਾ ਰਿਹਾ ਹੈ, ਅਤੇ ਨਾਲ ਹੀ ਇਲੈਕਟ੍ਰੋਨਿਕ VOTING ਮਸ਼ੀਨਾਂ ਯਾਨੀ EVMs ਦੀ ਸੁਰੱਖਿਆ ਬਾਰੇ ਹਾਲ ਹੀ ਵਿੱਚ ਜਿਹੜੇ ਗੰਭੀਰ ਸਵਾਲ ਉੱਠੇ ਨੇ, ਉਹ ਸਾਡੀ ਅੱਜ ਦੀ ਗੱਲਬਾਤ ਦਾ ਮੁੱਖ ਵਿਸ਼ਾ ਹਨ।
ਬਿਲਕੁਲ। ਤੇ ਸਾਡਾ ਕੇਂਦਰੀ ਸਵਾਲ ਅੱਜ ਇਹ ਬਣਦਾ ਹੈ ਕਿ ਭਾਰਤੀ ਚੋਣ ਪ੍ਰਣਾਲੀ, ਖਾਸ ਤੌਰ ਤੇ ਜਦੋਂ ਅਸੀਂ ਵੋਟਰ ਸੂਚੀਆਂ ਨੂੰ ਤਿਆਰ ਕਰਨ ਦੀ ਪ੍ਰਕਿਰਿਆ ਤੇ EVM ਦੀ ਵਰਤੋਂ ਦੀ ਗੱਲ ਕਰਦੇ ਹਾਂ, ਕੀ ਇਹ ਕਿਸੇ ਯੋਜਨਾਬੱਧ ਛੇੜਛਾੜ ਦਾ, ਮਤਲਬ ਕਿਸੇ ਸਿਸਟਮੈਟਿਕ ਮੈਨੀਪੂਲੇਸ਼ਨ ਦਾ ਸ਼ਿਕਾਰ ਹੋ ਰਹੀ ਹੈ? ਤੇ ਕੀ ਇਸ ਨਾਲ ਚੋਣ ਨਤੀਜਿਆਂ ਦੀ ਨਿਰਪੱਖਤਾ ਤੇ ਹੀ ਇੱਕ ਵੱਡਾ ਪ੍ਰਸ਼ਨ ਚਿੰਨ੍ਹ ਲੱਗ ਰਿਹਾ ਹੈ? ਦੇਖੋ, ਇਹ ਚਰਚਾ ਹਾਲੀਆ ਮੀਡੀਆ ਰਿਪੋਰਟਾਂ, ਸਿਆਸੀ ਆਗੂਆਂ ਦੇ ਦਾਅਵਿਆਂ, ਭਾਰਤੀ ਚੋਣ ਕਮਿਸ਼ਨ ਯਾਨੀ ECI ਦੇ ਸਪਸ਼ਟੀਕਰਨਾਂ ਤੇ ਚੋਣ ਪ੍ਰਕਿਰਿਆਵਾਂ ਦੇ ਕੁਝ ਅਕਾਦਮਿਕ ਵਿਸ਼ਲੇਸ਼ਣਾਂ ਤੇ ਆਧਾਰਿਤ ਹੈ। ਹਾਂਜੀ, ਤੇ ਇਸ ਮੁੱਦੇ ਤੇ ਸਾਡੇ ਵਿਚਾਰ ਥੋੜ੍ਹੇ ਵੱਖਰੇ ਨੇ। ਮੇਰਾ ਪੱਖ ਇਹ ਰਹੇਗਾ ਕਿ ਇਹ ਜਿਹੜੇ ਵੋਟ ਚੋਰੀ ਦੇ ਦਾਅਵੇ ਨੇ, ਇਹ ਜ਼ਿਆਦਾਤਰ ਸਿਆਸਤ ਤੋਂ ਪ੍ਰੇਰਿਤ ਨੇ ਤੇ ਠੋਸ ਸਬੂਤਾਂ ਤੋਂ ਬਿਨਾਂ ਨੇ। ਮੇਰਾ ਮੰਨਣਾ ਹੈ ਕਿ ਭਾਰਤੀ ਚੋਣ ਪ੍ਰਣਾਲੀ ਆਪਣੇ ਆਪ ਵਿੱਚ ਕਾਫੀ ਮਜ਼ਬੂਤ ਅਤੇ ਨਿਰਪੱਖ ਹੈ।
ਜਦਕਿ ਮੇਰਾ ਨਜ਼ਰੀਆ ਇਸ ਤੋਂ ਥੋੜ੍ਹਾ ਉਲਟ ਹੈ। ਮੈਂ ਇਹ ਦਲੀਲ ਪੇਸ਼ ਕਰਾਂਗੀ ਕਿ ਸਾਨੂੰ ਚੋਣ ਪ੍ਰਣਾਲੀ ਵਿੱਚ ਯੋਜਨਾਬੱਧ ਗੜਬੜੀ ਦੇ ਕੁਝ ਗੰਭੀਰ ਅਤੇ ਠੋਸ ਸੰਕੇਤ ਮਿਲੇ ਹਨ ਤੇ ਇਹਨਾਂ ਨੂੰ ਨਜ਼ਰਅੰਦਾਜ਼ ਕਰਨਾ ਸਾਡੇ ਲੋਕਤੰਤਰ ਦੀ ਬੁਨਿਆਦ ਨੂੰ ਕਮਜ਼ੋਰ ਕਰ ਸਕਦਾ ਹੈ। ਆਓ ਇਸ ਤੇ ਥੋੜ੍ਹੀ ਹੋਰ ਗਹਿਰਾਈ ਨਾਲ ਗੱਲ ਕਰੀਏ। ਦੇਖੋ, ਗੱਲ ਸਿਰਫ ਹਵਾਈ ਨਹੀਂ ਹੈ। ਜਿਵੇਂ ਮੈਂ ਕਿਹਾ, ਕਾਂਗਰਸ ਦੇ ਸੀਨੀਅਰ ਆਗੂਆਂ ਰਾਹੁਲ ਗਾਂਧੀ ਅਤੇ ਮੱਲਿਕਾਰਜੁਨ ਖੜਗੇ ਨੇ ਬਹੁਤ ਖਾਸ ਦੋਸ਼ ਲਾਏ ਨੇ। ਕਰਨਾਟਕ ਦੇ ਆਲੰਦ ਹਲਕੇ ਵਿੱਚ 6000 ਤੋਂ ਵੱਧ ਅਤੇ ਮਹਾਦੇਵਪੁਰਾ ਵਿੱਚ ਤਾਂ 1 ਲੱਖ ਤੋਂ ਵੱਧ ਵੋਟਾਂ ਨੂੰ ਨਿਸ਼ਾਨਾ ਬਣਾਉਣ ਦੇ ਦਾਅਵੇ ਕੀਤੇ ਗਏ ਹਨ।
1 ਲੱਖ ਤੋਂ ਵੱਧ?
ਹਾਂਜੀ, ਇਹੀ ਇਲਜ਼ਾਮ ਹੈ। ਇਲਜ਼ਾਮ ਇਹ ਹੈ ਕਿ ਇਹ ਇੱਕ, ਮਤਲਬ, ਕਿਸੇ ਕੇਂਦਰੀਕ੍ਰਿਤ ਸਾਫਟਵੇਅਰ ਦੀ ਮਦਦ ਨਾਲ ਫਰਜ਼ੀ ਪਛਾਣ ਪੱਤਰ ਬਣਾ ਕੇ ਕੀਤਾ ਗਿਆ ਅਤੇ ਖਾਸ ਤੌਰ ਤੇ ਉਹਨਾਂ ਵੋਟਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਜੋ ਰਿਵਾਇਤੀ ਤੌਰ ਤੇ ਵਿਰੋਧੀ ਧਿਰ ਦੇ ਸਮਰਥਕ ਮੰਨੇ ਜਾਂਦੇ ਨੇ, ਜਿਵੇਂ ਦਲਿਤ, ਪਛੜੇ ਵਰਗ ਅਤੇ ਘੱਟ ਗਿਣਤੀਆਂ। ਖੁਦ ਖੜਗੇ ਜੀ ਨੇ 2019 ਵਿੱਚ ਗੁਲਬਰਗਾ ਤੋਂ ਆਪਣੀ ਹਾਰ ਦਾ ਇੱਕ ਕਾਰਨ ਵੋਟਰ ਸੂਚੀ ਵਿੱਚ ਹੇਰਾਫੇਰੀ ਨੂੰ ਦੱਸਿਆ ਸੀ। ਉਹਨਾਂ ਦਾ ਦਾਅਵਾ ਸੀ ਕਿ ਉਹਨਾਂ ਦੇ ਵਿਰੋਧੀਆਂ ਨੂੰ ਲਗਭਗ 20,000 ਫਰਜ਼ੀ ਵੋਟਾਂ ਦਾ ਫਾਇਦਾ ਮਿਲਿਆ। ਇਸ ਤੋਂ ਅੱਗੇ ਵਧੀਏ ਤਾਂ ਚੋਣ ਕਮਿਸ਼ਨ ਦੀ ਆਪਣੀ ਭੂਮਿਕਾ ਵੀ ਸਵਾਲਾਂ ਦੇ ਘੇਰੇ ਵਿੱਚ ਆਉਂਦੀ ਹੈ। ਮੌਜੂਦਾ ਮੁੱਖ ਚੋਣ ਕਮਿਸ਼ਨਰ CEC Gyanesh Kumar ਤੇ ਭਾਜਪਾ ਨਾਲ ਨੇੜਤਾ ਅਤੇ ਕਰਨਾਟਕ ਦੀ CID ਦੁਆਰਾ ਮੰਗੀ ਗਈ ਤਕਨੀਕੀ ਜਾਣਕਾਰੀ ਨਾ ਦੇਣ ਦੇ ਦੋਸ਼ ਹਨ। ਫਿਰ EVM ਦੀ ਸੁਰੱਖਿਆ ਦਾ ਮੁੱਦਾ ਆ ਜਾਂਦਾ ਹੈ। ਜੇ ਐਲੈਕਸ ਹੈਲਡਰਮੈਨ ਵਰਗੇ ਅਕਾਦਮਿਕ ਖੋਜਕਰਤਾਵਾਂ ਨੇ ਦਿਖਾਇਆ ਹੈ ਕਿ ਭਾਰਤੀ EVMs ਭਾਵੇਂ ਡਿਜ਼ਾਈਨ ਵਿੱਚ ਸਧਾਰਨ ਹਨ, ਪਰ ਸ਼ਾਇਦ ਹਾਰਡਵੇਅਰ ਪੱਧਰ ਤੇ ਛੇੜਛਾੜ ਲਈ ਕਮਜ਼ੋਰ ਹੋ ਸਕਦੀਆਂ ਨੇ, ਜਿਵੇਂ ਕਿ ਇੱਕ ਨਕਲੀ ਡਿਸਪਲੇ ਬੋਰਡ ਲਗਾਉਣਾ ਜੋ ਵੋਟਾਂ ਦੀ ਗਿਣਤੀ ਗਲਤ ਦਿਖਾਵੇ, ਜਾਂ ਫਿਰ ਮਸ਼ੀਨ ਦੀ ਮੈਮਰੀ ਚਿੱਪ। ਉਹ ਜਿਹੜੀਆਂ EPROM ਚਿੱਪਾਂ ਹੁੰਦੀਆਂ ਨੇ, ਉਹਨਾਂ ਨਾਲ ਸਿੱਧਾ ਜੁੜ ਕੇ ਵੋਟਾਂ ਨੂੰ ਬਦਲਣਾ ਜਾਂ ਚੋਰੀ ਕਰਨਾ। ਤੇ ਇਹ ਸਿਰਫ ਤਕਨੀਕੀ ਗੱਲਾਂ ਨਹੀਂ ਹਨ। ਮਿਲਾਨ ਵੈਸ਼ਨਵ ਵਰਗੇ ਵਿਸ਼ਲੇਸ਼ਕ ਚੋਣ ਕਮਿਸ਼ਨ ਦੀ ਘਟ ਰਹੀ ਖੁਦਮੁਖਤਿਆਰੀ ਵੱਲ ਇਸ਼ਾਰਾ ਕਰਦੇ ਨੇ, ਜਿਵੇਂ 2023 ਵਿੱਚ ਬਦਲੀ ਗਈ ਨਿਯੁਕਤੀ ਪ੍ਰਕਿਰਿਆ, ਚੋਣ ਤਾਰੀਖਾਂ ਦੇ ਐਲਾਨ ਵਿੱਚ ਕਥਿਤ ਪੱਖਪਾਤ, MCC ਯਾਨੀ ਮਾਡਲ ਕੋਡ ਆਫ ਕੰਡਕਟ ਦੀ ਕਥਿਤ ਚੋਣਵੀਂ ਵਰਤੋਂ, ਸਿਆਸੀ ਫੰਡਿੰਗ ਵਿੱਚ ਪਾਰਦਰਸ਼ਿਤਾ ਦੀ ਕਮੀ, ਜਿਵੇਂ ਉਹ ਇਲੈਕਟੋਰਲ ਬੌਂਡ ਵਾਲਾ ਮਾਮਲਾ ਸੀ, ਜਿਨ੍ਹਾਂ ਦਾ ਵੱਡਾ ਹਿੱਸਾ ਸੱਤਾਧਾਰੀ ਪਾਰਟੀ ਨੂੰ ਗਿਆ, ਅਤੇ ਕੇਂਦਰੀ ਜਾਂਚ ਏਜੰਸੀਆਂ ਜਿਵੇਂ ED ਤੇ IT ਵਿਭਾਗ ਦੀ ਵਿਰੋਧੀ ਨੇਤਾਵਾਂ ਤੇ ਪਾਰਟੀਆਂ ਖਿਲਾਫ ਕਥਿਤ ਦੁਰਵਰਤੋਂ, ਹੇਮੰਤ ਸੋਰੇਨ, ਅਰਵਿੰਦ ਕੇਜਰੀਵਾਲ, ਕਾਂਗਰਸ ਦੇ ਖਾਤੇ ਫਰੀਜ਼ ਹੋਣਾ। ਇਹ ਸਾਰੇ ਕਾਰਕ ਮਿਲ ਕੇ ਇੱਕ ਐਸਾ ਮਾਹੌਲ ਬਣਾਉਂਦੇ ਹਨ ਜਿੱਥੇ ਮੁਕਾਬਲਾ, ਤੁਸੀਂ ਕਹਿ ਸਕਦੇ ਹੋ, ਬਰਾਬਰ ਦਾ ਨਹੀਂ ਲੱਗਦਾ।
ਦੇਖੋ, ਤੁਹਾਡੇ ਵੱਲੋਂ ਉਠਾਏ ਗਏ ਨੁਕਤੇ ਬਿਨਾਂ ਸ਼ੱਕ ਗੰਭੀਰ ਨੇ, ਪਰ ਆਓ ਇਸ ਤਸਵੀਰ ਦਾ ਦੂਜਾ ਪਾਸਾ ਵੀ ਵੇਖੀਏ। ਸਭ ਤੋਂ ਪਹਿਲਾਂ ਭਾਰਤੀ ਚੋਣ ਕਮਿਸ਼ਨ ECI ਨੇ ਕਾਂਗਰਸ ਦੇ ਵੋਟ ਹਟਾਉਣ ਦੇ ਦੋਸ਼ਾਂ ਨੂੰ ਸਪਸ਼ਟ ਸ਼ਬਦਾਂ ਵਿੱਚ ਗਲਤ ਅਤੇ ਬੇਬੁਨਿਆਦ ਕਹਿ ਕੇ ਰੱਦ ਕੀਤਾ ਹੈ। ECI ਦਾ ਤਰਕ ਸਿੱਧਾ ਹੈ ਕਿ ਕੋਈ ਵੀ ਆਮ ਨਾਗਰਿਕ ਸਿੱਧਾ ਆਨਲਾਈਨ ਕਿਸੇ ਦੀ ਵੋਟ ਨਹੀਂ ਕੱਟ ਸਕਦਾ। ਇਸ ਲਈ ਇੱਕ ਸਥਾਪਿਤ ਪ੍ਰਕਿਰਿਆ ਹੈ ਜਿਸ ਵਿੱਚ ਪ੍ਰਭਾਵਿਤ ਵਿਅਕਤੀ ਨੂੰ ਸੁਣਵਾਈ ਦਾ ਮੌਕਾ ਦੇਣਾ ਲਾਜ਼ਮੀ ਹੁੰਦਾ ਹੈ। ਹੁਣ ਜਿਹੜੇ ਖਾਸ ਮਾਮਲੇ ਤੁਸੀਂ ਦੱਸੇ ਅਲੰਦ ਹਲਕੇ ਬਾਰੇ, ECI ਦਾ ਕਹਿਣਾ ਹੈ ਕਿ 2013 ਵਿੱਚ ਵੋਟਾਂ ਹਟਾਉਣ ਦੀਆਂ ਕੁਝ ਕੋਸ਼ਿਸ਼ਾਂ ਹੋਈਆਂ ਸਨ, ਜਿਨ੍ਹਾਂ ਤੇ FIR ਵੀ ਦਰਜ ਕੀਤੀ ਗਈ ਸੀ, ਪਰ ਉਹ ਕੋਸ਼ਿਸ਼ਾਂ ਅਸਫਲ ਰਹੀਆਂ ਸਨ। ਅਤੇ ਇਹ ਵੀ ਯਾਦ ਰੱਖਣ ਵਾਲੀ ਗੱਲ ਹੈ ਕਿ 2023 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇਸੇ ਅਲੰਦ ਹਲਕੇ ਤੋਂ ਕਾਂਗਰਸ ਦਾ ਉਮੀਦਵਾਰ ਹੀ ਜਿੱਤਿਆ ਸੀ, ਹੈ ਨਾ? ਜਿੱਥੋਂ ਤੱਕ ਮਹਾਦੇਵਪੁਰਾ ਦਾ ਸਵਾਲ ਹੈ, ECI ਦਾ ਕਹਿਣਾ ਹੈ ਕਿ ਚੋਣਾਂ ਤੋਂ ਪਹਿਲਾਂ ਕਾਂਗਰਸ ਪਾਰਟੀ ਵੱਲੋਂ ਵੋਟਰ ਸੂਚੀ ਵਿੱਚ ਕਿਸੇ ਵੱਡੀ ਗੜਬੜੀ ਬਾਰੇ ਕੋਈ ਰਸਮੀ ਸ਼ਿਕਾਇਤ ਜਾਂ ਅਪੀਲ ਦਾਇਰ ਨਹੀਂ ਕੀਤੀ ਗਈ ਸੀ। ਇਸ ਤੋਂ ਇਲਾਵਾ ECI ਨੇ ਰਾਹੁਲ ਗਾਂਧੀ ਨੂੰ ਚੁਣੌਤੀ ਵੀ ਦਿੱਤੀ ਹੈ ਕਿ ਉਹ ਰਜਿਸਟ੍ਰੇਸ਼ਨ ਆਫ ਇਲੈਕਟੋਰਲਸ ਰੂਲਸ 1960 ਦੇ ਨਿਯਮ 20 ਦੇ 3B, ਜੋ ਵੋਟਰ ਸੂਚੀ ਤੇ ਇਤਰਾਜ਼ ਦਰਜ ਕਰਨ ਨਾਲ ਸੰਬੰਧਿਤ ਹੈ, ਦੇ ਤਹਿਤ 7 ਦਿਨਾਂ ਦੇ ਅੰਦਰ ਸਹੁੰ ਚੁੱਕ ਕੇ ਲਿਖਤੀ ਸਬੂਤ ਪੇਸ਼ ਕਰਨ, ਨਹੀਂ ਤਾਂ ਉਹਨਾਂ ਦੇ ਦੋਸ਼ਾਂ ਨੂੰ ਆਧਾਰਹੀਣ ਮੰਨਿਆ ਜਾਵੇਗਾ। ਇਹ ਵੀ ਵੇਖਣਾ ਚਾਹੀਦਾ ਹੈ ਕਿ ਭਾਜਪਾ ਨੇ ਵੀ ਪਲਟਵਾਰ ਕਰਦਿਆਂ ਕਾਂਗਰਸ ਅਤੇ ਹੋਰ ਵਿਰੋਧੀ ਪਾਰਟੀਆਂ ਤੇ ਰਾਏਬਰੇਲੀ, ਵਾਇਨਾਡ, ਡਾਇਮੰਡ ਹਾਰਬਰ ਵਰਗੀਆਂ ਸੀਟਾਂ ਤੇ ਚੋਣਾਂ ਵਿੱਚ ਗੜਬੜੀ ਕਰਨ ਦੇ ਇਲਜ਼ਾਮ ਲਾਏ ਹਨ। ਹੁਣ EVMs ਦੀ ਗੱਲ ਕਰੀਏ। ਦੇਖੋ, ਇਹ ਮਸ਼ੀਨਾਂ ਭਾਰਤ ਦੀਆਂ ਜ਼ਮੀਨੀ ਹਕੀਕਤਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਈਆਂ ਗਈਆਂ ਹਨ, ਜਿਵੇਂ ਬਿਜਲੀ ਦੀ ਕਮੀ, ਵੱਖ-ਵੱਖ ਮੌਸਮੀ ਹਾਲਾਤ, ਵੋਟਰਾਂ ਦੀ ਸਾਖਰਤਾ ਦਰ ਤੇ ਬੂਥ ਕੈਪਚਰਿੰਗ ਵਰਗੇ ਪੁਰਾਣੇ ਖਤਰੇ। ਇਹਨਾਂ ਦਾ ਡਿਜ਼ਾਈਨ ਬਹੁਤ ਸਧਾਰਨ ਹੈ, ਇਹ ਬੈਟਰੀ ਤੇ ਚੱਲਦੀਆਂ ਨੇ ਤੇ ਵੋਟ ਪਾਉਣ ਦੀ ਗਤੀ ਵੀ ਸੀਮਿਤ ਰੱਖੀ ਗਈ ਹੈ, 1 ਮਿੰਟ ਵਿੱਚ ਵੱਧ ਤੋਂ ਵੱਧ ਪੰਜ ਵੋਟ, ਤਾਂ ਜੋ ਫਰਜ਼ੀ VOTING ਨੂੰ ਰੋਕਿਆ ਜਾ ਸਕੇ।
1990 ਤੇ 2006 ਵਿੱਚ ਸਰਕਾਰ ਦੀਆਂ ਜਿਹੜੀਆਂ ਉੱਚ ਪੱਧਰੀ ਤਕਨੀਕੀ ਕਮੇਟੀਆਂ ਬਣੀਆਂ ਸੀ, ਉਹਨਾਂ ਨੇ ਇਹਨਾਂ ਨੂੰ ਟੈਂਪਰ ਪ੍ਰੂਫ ਯਾਨੀ ਛੇੜਛਾੜ ਰੋਕੂ ਘੋਸ਼ਿਤ ਕੀਤਾ ਸੀ। ECI ਨੇ ਕਈ ਸੁਰੱਖਿਆ ਪ੍ਰੋਟੋਕਾਲ ਲਾਗੂ ਕੀਤੇ ਹੋਏ ਨੇ, ਜਿਵੇਂ ਮਸ਼ੀਨਾਂ ਦੀ ਸਖਤ ਨਿਗਰਾਨੀ, ਕਈ ਪੱਧਰਾਂ ਤੇ ਸੀਲਾਂ ਦੀ ਵਰਤੋਂ, ਚੋਣਾਂ ਤੋਂ ਪਹਿਲਾਂ ਉਮੀਦਵਾਰਾਂ ਦੇ ਨੁਮਾਇੰਦਿਆਂ ਦੀ ਮੌਜੂਦਗੀ ਵਿੱਚ ਮੌਕ ਪੋਲ ਤੇ ਮਸ਼ੀਨਾਂ ਦੀ ਰੈਂਡਮ ਵੰਡ। ਹੈਲਡਰਮੈਨ ਵਰਗੇ ਅਧਿਐਨ ਭਾਵੇਂ ਤਕਨੀਕੀ ਤੌਰ ਤੇ ਦਿਲਚਸਪ ਨੇ, ਪਰ ਉਹ ਮਤਲਬ ਲੈਬ ਦੀਆਂ ਸਥਿਤੀਆਂ ਵਿੱਚ ਕੀਤੇ ਗਏ ਨੇ ਤੇ ਅਸਲ ਚੋਣ ਪ੍ਰਕਿਰਿਆ ਦੌਰਾਨ ਵੱਡੇ ਪੱਧਰ ਤੇ ਧੋਖਾਧੜੀ ਦਾ ਸਬੂਤ ਨਹੀਂ ਦਿੰਦੇ।
ਠੀਕ ਹੈ, ਮੈਂ ਤੁਹਾਡੀ ਗੱਲ ਸਮਝ ਰਹੀ ਹਾਂ, ECI ਦੇ ਸਪਸ਼ਟੀਕਰਨ ਅਤੇ EVM ਦੀ ਮਜ਼ਬੂਤੀ ਦੇ ਦਾਅਵੇ, ਪਰ ਆਓ ਪਹਿਲਾਂ ਵੋਟਰ ਸੂਚੀ ਵਾਲੇ ਮੁੱਦੇ ਤੇ ਥੋੜ੍ਹਾ ਹੋਰ ਡੂੰਘਾ ਜਾਈਏ। ਤੁਸੀਂ ਕਹਿ ਰਹੇ ਹੋ ਕਿ ਦੋਸ਼ ਬੇਬੁਨਿਆਦ ਹਨ, ਪਰ ਜਿਹੜੇ ਅੰਕੜੇ ਕਾਂਗਰਸ ਨੇ ਪੇਸ਼ ਕੀਤੇ ਨੇ, ਉਹ ਸਿਰਫ ਹਵਾ ਵਿੱਚ ਨਹੀਂ ਲੱਗਦੇ। ਆਲੰਦ ਵਿੱਚ 6018 ਵੋਟਾਂ ਦਾ ਖਾਸ ਜ਼ਿਕਰ ਹੈ। ਮਹਾਦੇਪੁਰਾ ਵਿੱਚ, ਜਿਵੇਂ ਮੈਂ ਪਹਿਲਾਂ ਕਿਹਾ, ਦਾਅਵਾ 1 ਲੱਖ ਤੋਂ ਵੱਧ ਬੋਗਸ ਇੰਦਰਾਜਾਂ ਦਾ ਹੈ ਤੇ ਉਹਨਾਂ ਦਾ ਵਰਗੀਕਰਨ ਵੀ ਕੀਤਾ ਗਿਆ ਹੈ। 11,965 ਡੁਪਲੀਕੇਟ, 40,000 ਤੋਂ ਵੱਧ ਫਰਜ਼ੀ ਪਤੇ, 10,000 ਤੋਂ ਵੱਧ ਬਲਾਕ ਵੋਟਰ, 4000 ਤੋਂ ਵੱਧ ਗਲਤ ਫੋਟੋਆਂ ਤੇ 33,000 ਤੋਂ ਵੱਧ ਮਾਮਲਿਆਂ ਵਿੱਚ ਫਾਰਮ 6 ਦੀ ਕਥਿਤ ਦੁਰਵਰਤੋਂ। ਇਹ ਵੀ ਇਲਜ਼ਾਮ ਹੈ ਕਿ ਕੋਈ ਕੇਂਦਰੀਕ੍ਰਿਤ ਸਾਫਟਵੇਅਰ ਵਰਤਿਆ ਗਿਆ ਤੇ ਕਰਨਾਟਕ ਤੋਂ ਬਾਹਰ ਦੇ ਮੋਬਾਈਲ ਨੰਬਰ ਵਰਤੇ ਗਏ। ਜੇਕਰ ਇਹ ਸਭ ਸਿਰਫ ਸਿਆਸੀ ਬਿਆਨਬਾਜ਼ੀ ਹੈ, ਤਾਂ ਇੱਕ ਸਵਾਲ ਉੱਠਦਾ ਹੈ, ਕਰਨਾਟਕ CID ਦੀ ਜਾਂਚ ਵਿੱਚ ਚੋਣ ਕਮਿਸ਼ਨ ਪੂਰਾ ਸਹਿਯੋਗ ਕਿਉਂ ਨਹੀਂ ਦੇ ਰਿਹਾ, ਜਿਵੇਂ ਕਿ ਦੋਸ਼ ਲੱਗ ਰਹੇ ਨੇ? ਖਾਸ ਤੌਰ ਤੇ ਜਦੋਂ ਜਾਂਚ ਏਜੰਸੀ ਕਥਿਤ ਤੌਰ ਤੇ ਡੈਸਟੀਨੇਸ਼ਨ IP address ਤੇ ਹੋਰ ਤਕਨੀਕੀ ਵੇਰਵੇ ਮੰਗ ਰਹੀ ਹੈ। ਇਹ ਚੁੱਪ ਆਪਣੇ ਆਪ 'ਚ ਕਈ ਸਵਾਲ ਖੜ੍ਹੇ ਕਰਦੀ ਹੈ, ਹੈ ਨਾ?
ਦੇਖੋ, ਅੰਕੜਿਆਂ ਦੀ ਗਿਣਤੀ ਪ੍ਰਭਾਵਸ਼ਾਲੀ ਲੱਗ ਸਕਦੀ ਹੈ, ਪਰ ਸਾਨੂੰ ਕਾਹਲੀ ਵਿੱਚ ਸਿੱਟੇ ਤੇ ਨਹੀਂ ਪਹੁੰਚਣਾ ਚਾਹੀਦਾ। ਚੋਣ ਕਮਿਸ਼ਨ ਦਾ ਕਹਿਣਾ ਹੈ ਕਿ ਵੋਟਰ ਸੂਚੀ ਵਿੱਚੋਂ ਕਿਸੇ ਦਾ ਨਾਮ ਹਟਾਉਣ ਦੀ ਪ੍ਰਕਿਰਿਆ ਬਹੁਤ ਸਖਤ ਹੈ। ਇਸ ਵਿੱਚ ਫੀਲਡ ਵੈਰੀਫਿਕੇਸ਼ਨ ਹੁੰਦੀ ਹੈ, ਸੰਬੰਧਿਤ ਵਿਅਕਤੀ ਨੂੰ ਨੋਟਿਸ ਦਿੱਤਾ ਜਾਂਦਾ ਹੈ। ਆਲੰਦ ਦੇ ਮਾਮਲੇ ਵਿੱਚ ਜੇਕਰ 2013 ਵਿੱਚ ਕੋਸ਼ਿਸ਼ਾਂ ਹੋਈਆਂ ਵੀ ਸਨ, ਤਾਂ ECI ਕਹਿੰਦਾ ਹੈ ਕਿ ਉਹ ਸਫਲ ਨਹੀਂ ਹੋਈਆਂ ਤੇ ਕਾਨੂੰਨੀ ਕਾਰਵਾਈ ਹੋਈ ਸੀ। ਤੇ 2023 ਵਿੱਚ ਉਸੇ ਹਲਕੇ ਤੋਂ ਕਾਂਗਰਸ ਦੀ ਜਿੱਤ, ਇਹ ਗੱਲ ਉਸ ਦਾਅਵੇ ਨੂੰ ਥੋੜ੍ਹਾ ਕਮਜ਼ੋਰ ਕਰਦੀ ਹੈ ਕਿ ਉੱਥੇ ਵੱਡੇ ਪੱਧਰ ਤੇ ਵਿਰੋਧੀ ਵੋਟਾਂ ਕੱਟੀਆਂ ਗਈਆਂ। ਮਹਾਦੇਵਪੁਰਾ ਬਾਰੇ ECI ਦਾ ਸਵਾਲ ਵਾਜਿਬ ਹੈ ਕਿ ਜੇਕਰ ਸਮੱਸਿਆ ਇੰਨੀ ਵੱਡੀ ਸੀ, 1 ਲੱਖ ਤੋਂ ਵੱਧ ਵੋਟਾਂ, ਤਾਂ ਚੋਣਾਂ ਤੋਂ ਪਹਿਲਾਂ ਕੋਈ ਵੱਡੀ ਸ਼ਿਕਾਇਤ ਜਾਂ ਅਪੀਲ ਕਿਉਂ ਨਹੀਂ ਕੀਤੀ ਗਈ? ਅੰਕੜੇ ਪੇਸ਼ ਕਰਨਾ ਇੱਕ ਗੱਲ ਹੈ, ਪਰ ਇਹ ਸਾਬਿਤ ਕਰਨਾ ਕਿ ਇਹ ਅੰਕੜੇ ਕਿਸੇ ਯੋਜਨਾਬੱਧ, ਮਤਲਬ ਕਿਸੇ ਸਿਆਸੀ ਮਨਸ਼ਾ ਨਾਲ ਕੀਤੀ ਗਈ ਹੇਰਾਫੇਰੀ ਦਾ ਨਤੀਜਾ ਹਨ ਅਤੇ ਇਸ ਦਾ ਅਸਲ ਵਿੱਚ ਚੋਣਾਂ ਨਤੀਜਿਆਂ ਤੇ ਫਰਕ ਪਿਆ, ਇਹ ਬਿਲਕੁਲ ਵੱਖਰੀ ਗੱਲ ਹੈ। ਸਾਨੂੰ ਠੋਸ ਪੁਸ਼ਟੀਯੋਗ ਸਬੂਤ ਚਾਹੀਦੇ ਨੇ, ਸਿਰਫ ਦੋਸ਼ ਨਹੀਂ। ਰਹੀ ਗੱਲ ਜਾਂਚ, CID ਜਾਂਚ ਦੀ, ਦੇਖੋ, ਚੋਣ ਕਮਿਸ਼ਨ ਇੱਕ ਸੰਵਿਧਾਨਿਕ ਸੰਸਥਾ ਹੈ ਤੇ ਜਾਂਚ ਏਜੰਸੀਆਂ ਨਾਲ ਸਹਿਯੋਗ ਦੀ ਵੀ ਇੱਕ ਨਿਰਧਾਰਤ ਪ੍ਰਕਿਰਿਆ ਹੁੰਦੀ ਹੈ। ਬਿਨਾਂ ਪੂਰੀ ਜਾਣਕਾਰੀ ਦੇ ਕਹਿ ਦੇਣਾ ਕਿ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਸ਼ਾਇਦ ਠੀਕ ਨਾ ਹੋਵੇ।
ਖੈਰ, ਵੋਟਰ ਸੂਚੀਆਂ ਵਿੱਚ ਇਹ ਜਿਹੜੀ ਕਥਿਤ ਹੇਰਾਫੇਰੀ ਦੇ ਦਾਅਵੇ ਨੇ, ਇਹ ਲਾਜ਼ਮੀ ਤੌਰ ਤੇ ਚੋਣ ਕਮਿਸ਼ਨ ਦੀ ਭੂਮਿਕਾ ਤੇ ਸਵਾਲ ਖੜ੍ਹੇ ਕਰਦੇ ਨੇ। ਇਸ ਲਈ ਆਓ ਹੁਣ ਇਸ ਦੀ ਨਿਰਪੱਖਤਾ ਤੇ ਸੁਤੰਤਰਤਾ ਦੇ ਮੁੱਦੇ ਨੂੰ ਵੇਖੀਏ।
ਤੁਸੀਂ ਇਸ ਨੂੰ ਇੱਕ ਮਜ਼ਬੂਤ, ਖੁਦਮੁਖਤਾਰ ਸੰਸਥਾ ਦੱਸ ਰਹੇ ਹੋ, ਪਰ ਕੀ ਇਹ ਸੱਚ ਨਹੀਂ ਕਿ ਮੌਜੂਦਾ CEC Gyanesh Kumar ਦੀ ਨਿਯੁਕਤੀ ਉਸ ਕਮੇਟੀ ਦੁਆਰਾ ਕੀਤੀ ਗਈ ਸੀ ਜਿਸ ਵਿੱਚ ਸਰਕਾਰ ਦਾ ਬਹੁਮਤ ਸੀ? ਇਹ 2023 ਵਿੱਚ ਪਾਸ ਹੋਏ ਨਵੇਂ ਕਾਨੂੰਨ ਤੋਂ ਬਾਅਦ ਹੋਇਆ, ਜਿਸ ਨੇ ਭਾਰਤ ਦੇ ਚੀਫ ਜਸਟਿਸ ਨੂੰ ਚੋਣ ਕਮੇਟੀ ਵਿੱਚੋਂ ਬਾਹਰ ਕਰ ਦਿੱਤਾ ਸੀ। ਕੀ ਇਸ ਨਾਲ ਚੋਣ ਕਮਿਸ਼ਨ ਦੀ ਸੁਤੰਤਰਤਾ ਤੇ ਕੋਈ ਅਸਰ ਨਹੀਂ ਪੈਂਦਾ? ਫਿਰ MCC ਯਾਨੀ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਦੇ ਮਾਮਲਿਆਂ ਵਿੱਚ ਕਾਰਵਾਈ ਨੂੰ ਲੈ ਕੇ ਵੀ ਸਵਾਲ ਉੱਠੇ ਨੇ। ਇਲਜ਼ਾਮ ਲੱਗਦੇ ਨੇ ਕਿ ਪ੍ਰਧਾਨ ਮੰਤਰੀ ਮੋਦੀ ਦੇ ਕੁਝ ਭਾਸ਼ਣਾਂ ਤੇ ਕਾਰਵਾਈ ਕਰਨ ਵਿੱਚ ਕਮਿਸ਼ਨ ਨੇ ਨਰਮੀ ਦਿਖਾਈ, ਜਦਕਿ ਵਿਰੋਧੀ ਧਿਰ ਦੇ ਨੇਤਾਵਾਂ ਖਿਲਾਫ ਕਈ ਵਾਰ ਤੇਜ਼ੀ ਨਾਲ ਕਦਮ ਚੁੱਕੇ ਗਏ। ਸਾਨੂੰ 2019 ਦੀਆਂ ਚੋਣਾਂ ਵੇਲੇ ਚੋਣ ਕਮਿਸ਼ਨਰ ਅਸ਼ੋਕ ਲਵਾਸਾ ਦਾ ਮਾਮਲਾ ਵੀ ਯਾਦ ਹੈ, ਹੈ ਨਾ? ਜਿਨ੍ਹਾਂ ਨੇ ਕੁਝ ਫੈਸਲਿਆਂ ਤੇ ਅਸਹਿਮਤੀ ਜਤਾਈ ਸੀ ਤੇ ਬਾਅਦ ਵਿੱਚ ਉਹਨਾਂ ਦੇ ਪਰਿਵਾਰਕ ਮੈਂਬਰਾਂ ਖਿਲਾਫ ਜਾਂਚ ਸ਼ੁਰੂ ਹੋ ਗਈ ਸੀ। ਇਸ ਤੋਂ ਇਲਾਵਾ ਜਿਸ ਤਰ੍ਹਾਂ ਕੇਂਦਰੀ ਜਾਂਚ ਏਜੰਸੀਆਂ ਨੇ, ਖਾਸ ਕਰਕੇ ED ਤੇ IT ਵਿਭਾਗ ਨੇ ਚੋਣਾਂ ਤੋਂ ਐਨ ਪਹਿਲਾਂ ਕਈ ਵਿਰੋਧੀ ਨੇਤਾਵਾਂ ਤੇ ਕਾਰਵਾਈ ਕੀਤੀ ਜਾਂ ਪਾਰਟੀਆਂ ਦੇ ਖਾਤੇ ਫ੍ਰੀਜ਼ ਕੀਤੇ, ਕੀ ਇਹ ਸਭ ਇੱਕ ਨਿਰਪੱਖ ਤੇ ਬਰਾਬਰ ਦੇ ਮੁਕਾਬਲੇ ਵਾਲੇ ਮਾਹੌਲ ਵੱਲ ਇਸ਼ਾਰਾ ਕਰਦਾ ਹੈ?
ਤੁਹਾਡੇ ਨੁਕਤੇ ਵਿਚਾਰਯੋਗ ਨੇ, ਪਰ ਮੈਂ ਇਹਨਾਂ ਨੂੰ ਇੱਕ ਵੱਖਰੇ ਪਰਿਪੇਖ ਵਿੱਚ ਰੱਖਣਾ ਚਾਹਾਂਗਾ। ਪਹਿਲੀ ਗੱਲ, CEC ਦੀ ਨਿਯੁਕਤੀ। ਦੇਖੋ, ਇਹ ਭਾਰਤੀ ਸੰਸਦ ਦੁਆਰਾ ਪਾਸ ਕੀਤੇ ਗਏ ਕਾਨੂੰਨ ਦੇ ਅਨੁਸਾਰ ਹੋਈ ਹੈ। ਉਸ ਕਾਨੂੰਨ ਦੀ ਯੋਗਤਾ ਤੇ ਬਹਿਸ ਹੋ ਸਕਦੀ ਹੈ, ਪਰ ਨਿਯੁਕਤੀ ਪ੍ਰਕਿਰਿਆ ਆਪਣੇ ਆਪ ਵਿੱਚ ਕਾਨੂੰਨੀ ਸੀ। ਚੋਣ ਕਮਿਸ਼ਨ ਇੱਕ ਸੰਵਿਧਾਨਿਕ ਸੰਸਥਾ ਹੈ ਤੇ ਇਸ ਦੀ ਖੁਦਮੁਖਤਿਆਰੀ ਸਿਰਫ ਨਿਯੁਕਤੀ ਪ੍ਰਕਿਰਿਆ ਤੇ ਹੀ ਨਿਰਭਰ ਨਹੀਂ ਕਰਦੀ। MCC ਦੀ ਉਲੰਘਣਾ ਦੇ ਮਾਮਲਿਆਂ ਵਿੱਚ ਇਹ ਕਹਿਣਾ ਸਹੀ ਨਹੀਂ ਕਿ ਸਿਰਫ ਵਿਰੋਧੀ ਧਿਰ ਤੇ ਕਾਰਵਾਈ ਹੁੰਦੀ ਹੈ। ECI ਸਾਰੀਆਂ ਸ਼ਿਕਾਇਤਾਂ ਦੀ ਜਾਂਚ ਕਰਦਾ ਹੈ, ਭਾਵੇਂ ਉਹ ਕਿਸੇ ਵੀ ਪਾਰਟੀ ਖਿਲਾਫ ਹੋਣ, ਤੇ ਸਬੂਤਾਂ ਦੇ ਆਧਾਰ ਤੇ ਫੈਸਲੇ ਲੈਂਦਾ ਹੈ। ਸੱਤਾਧਾਰੀ ਪਾਰਟੀ ਦੇ ਨੇਤਾਵਾਂ ਨੂੰ ਵੀ ਨੋਟਿਸ ਜਾਰੀ ਕੀਤੇ ਗਏ ਨੇ। ਹਾਂ, ਕੁਝ ਮਾਮਲਿਆਂ ਵਿੱਚ ਫੈਸਲੇ ਦੀ ਗਤੀ ਜਾਂ ਪ੍ਰਕਿਰਿਆ ਤੇ ਬਹਿਸ ਹੋ ਸਕਦੀ ਹੈ, ਪਰ ਇਸ ਨੂੰ ਯੋਜਨਾਬੱਧ ਪੱਖਪਾਤ ਕਹਿਣਾ ਸ਼ਾਇਦ ਜਲਦਬਾਜ਼ੀ ਹੋਵੇਗੀ। ਅਸ਼ੋਕ ਲਵਾਸਾ ਦਾ ਮਾਮਲਾ ਬਹੁਤ ਗੁੰਝਲਦਾਰ ਸੀ ਤੇ ਇਸ ਨੂੰ ਸਿੱਧਾ ECI ਦੀ ਅੰਦਰੂਨੀ ਕਾਰਵਾਈ ਨਾਲ ਜੋੜਨਾ ਸ਼ਾਇਦ ਠੀਕ ਨਹੀਂ। ਜਿੱਥੋਂ ਤੱਕ ਕੇਂਦਰੀ ਏਜੰਸੀਆਂ ਦੀ ਕਾਰਵਾਈ ਦਾ ਸਵਾਲ ਹੈ, ਉਹ ਆਪਣਾ ਕੰਮ ਕਾਨੂੰਨ ਦੇ ਦਾਇਰੇ ਵਿੱਚ ਕਰਦੀਆਂ ਨੇ।
ਜੇਕਰ ਕਿਸੇ ਖਿਲਾਫ ਭ੍ਰਿਸ਼ਟਾਚਾਰ ਜਾਂ ਹੋਰ ਦੋਸ਼ ਹਨ, ਤਾਂ ਜਾਂਚ ਏਜੰਸੀਆਂ ਆਪਣੀ ਕਾਰਵਾਈ ਕਰਨ ਲਈ ਸੁਤੰਤਰ ਨੇ, ਭਾਵੇਂ ਚੋਣਾਂ ਨੇੜੇ ਹੋਣ। ਇਸ ਨੂੰ ਸਿੱਧਾ ਚੋਣ ਕਮਿਸ਼ਨ ਦੀ ਨਿਰਪੱਖਤਾ ਨਾਲ ਜੋੜਨਾ ਸਹੀ ਨਹੀਂ ਲੱਗਦਾ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਇਸੇ ਚੋਣ ਕਮਿਸ਼ਨ ਨੇ ਦਹਾਕਿਆਂ ਤੱਕ ਭਾਰਤ ਵਿੱਚ ਸਫਲਤਾਪੂਰਵਕ ਤੇ ਵੱਡੇ ਪੱਧਰ ਤੇ ਨਿਰਪੱਖ ਚੋਣਾਂ ਕਰਵਾਈਆਂ ਨੇ, ਜਿਨ੍ਹਾਂ ਨੂੰ ਦੁਨੀਆ ਭਰ ਵਿੱਚ ਮਾਨਤਾ ਮਿਲੀ ਹੈ। ਚਲੋ, ਹੁਣ ਸਭ ਤੋਂ ਵੱਧ ਚਰਚਿਤ ਮੁੱਦੇ ਤੇ ਆਉਂਦੇ ਹਾਂ, EVM ਦੀ ਤਕਨੀਕੀ ਸੁਰੱਖਿਆ। ਤੁਸੀਂ ਇਸ ਨੂੰ ਟੈਂਪਰ ਪ੍ਰੂਫ ਕਹਿ ਰਹੇ ਹੋ, ਪਰ ਹੈਲਡਰਮਾਨ ਤੇ ਹੋਰ ਖੋਜਕਰਤਾਵਾਂ ਦਾ ਕੰਮ ਇਸ ਤੇ ਗੰਭੀਰ ਸਵਾਲ ਖੜ੍ਹੇ ਕਰਦਾ ਹੈ। ਉਹਨਾਂ ਨੇ ਸਿਰਫ ਸਿਧਾਂਤਕ ਗੱਲਾਂ ਨਹੀਂ ਕੀਤੀਆਂ, ਸਗੋਂ ਪ੍ਰਦਰਸ਼ਿਤ ਕਰਕੇ ਦਿਖਾਇਆ ਹੈ। ਦੋ ਮੁੱਖ ਤਰੀਕੇ ਦੱਸੇ ਗਏ। ਇੱਕ, ਇੱਕ ਅਜਿਹਾ ਨਕਲੀ ਡਿਸਪਲੇ ਬੋਰਡ ਤਿਆਰ ਕਰਨਾ ਜੋ ਦੇਖਣ ਨੂੰ ਬਿਲਕੁਲ ਅਸਲੀ ਵਰਗਾ ਹੋਵੇ, ਪਰ ਵੋਟਾਂ ਦੀ ਗਿਣਤੀ ਜਾਂ ਨਤੀਜੇ ਗਲਤ ਦਿਖਾਵੇ। ਤੇ ਦਾਅਵਾ ਹੈ ਕਿ ਇਸ ਨੂੰ ਬਾਹਰੋਂ ਸ਼ਾਇਦ ਬਲੂਟੁੱਥ ਵਰਗੀ ਤਕਨੀਕ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ।
ਦੂਜਾ, ਇੱਕ ਕਲਿੱਪ-ਔਨ ਯੰਤਰ ਦੀ ਵਰਤੋਂ ਜੋ ਮਸ਼ੀਨ ਦੇ ਅੰਦਰ ਲੱਗੀਆਂ EEPROM memory ਚਿੱਪਾਂ, ਜਿਹੜੀਆਂ ਅਸਲ ਵਿੱਚ ਵੋਟਾਂ ਦਾ ਰਿਕਾਰਡ ਰੱਖਦੀਆਂ ਨੇ, ਨਾਲ ਸਿੱਧਾ ਜੁੜ ਕੇ ਵੋਟਾਂ ਦੇ ਨਤੀਜਿਆਂ ਨੂੰ ਬਦਲ ਸਕਦਾ ਹੈ ਜਾਂ ਵੋਟਾਂ ਦਾ ਕ੍ਰਮ ਕੱਢ ਕੇ ਵੋਟ ਦੀ ਗੁਪਤਤਾ ਨੂੰ ਭੰਗ ਕਰ ਸਕਦਾ ਹੈ। ਤੁਸੀਂ ਕਹਿੰਦੇ ਹੋ ਕਿ ਮੌਜੂਦਾ ਸੁਰੱਖਿਆ ਉਪਾਅ, ਜਿਵੇਂ ਸੀਲਾਂ ਲਗਾਉਣਾ, ਮੌਕ ਪੋਲ ਕਰਨਾ, ਕਾਫੀ ਹਨ, ਪਰ ਹੈਲਡਰਮਾਨ ਦਾ ਤਰਕ ਹੈ ਕਿ ਇਹ ਉਪਾਅ ਖਾਸ ਤੌਰ ਤੇ ਇਸ ਤਰ੍ਹਾਂ ਦੇ ਹਾਰਡਵੇਅਰ ਆਧਾਰਿਤ ਹਮਲਿਆਂ ਨੂੰ ਰੋਕਣ ਲਈ ਸ਼ਾਇਦ ਨਾਕਾਫੀ ਹੋ ਸਕਦੇ ਹਨ। ਕੀ ਇੱਕ ਵਾਜਿਬ ਚਿੰਤਾ ਨਹੀਂ ਹੈ? ਤਕਨੀਕੀ ਕਮਜ਼ੋਰੀਆਂ ਦੀ ਸੰਭਾਵਨਾ ਤੇ ਗੱਲ ਕਰਨਾ ਬਿਲਕੁਲ ਜ਼ਰੂਰੀ ਹੈ, ਪਰ ਸਾਨੂੰ ਇਸ ਨੂੰ ਅਮਲੀ ਤੌਰ ਤੇ ਵੇਖਣਾ ਚਾਹੀਦਾ ਹੈ। ਹੈਲਡਰਮੈਨ ਦੁਆਰਾ ਦੱਸੇ ਗਏ ਦੋਵੇਂ ਹਮਲਿਆਂ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਮਸ਼ੀਨ ਤੱਕ ਭੌਤਿਕ ਪਹੁੰਚ, ਯਾਨੀ ਫਿਜ਼ੀਕਲ ਐਕਸੈਸ। ਉਹ ਵੀ ਅਜਿਹੇ ਸਮੇਂ ਜਦੋਂ ਉਸ ਨਾਲ ਛੇੜਛਾੜ ਕੀਤੀ ਜਾ ਸਕੇ ਤੇ ਕਿਸੇ ਨੂੰ ਪਤਾ ਨਾ ਲੱਗੇ। ਚੋਣ ਕਮਿਸ਼ਨ ਦੀਆਂ ਮੌਜੂਦਾ ਪ੍ਰਕਿਰਿਆਵਾਂ ਇਸ ਭੌਤਿਕ ਪਹੁੰਚ ਨੂੰ ਲਗਭਗ ਨਾਮੁਮਕਿਨ ਬਣਾਉਣ ਲਈ ਤਿਆਰ ਕੀਤੀਆਂ ਗਈਆਂ ਨੇ। ਮਸ਼ੀਨਾਂ ਨੂੰ ਨਿਰਮਾਤਾਵਾਂ ਤੋਂ ਲੈ ਕੇ ਪੋਲਿੰਗ ਬੂਥ ਤੱਕ ਤੇ ਵਾਪਸ ਸਟਰੋਂਗ ਰੂਮ ਤੱਕ ਹਰ ਪੜਾਅ ਤੇ ਸਖਤ ਸੁਰੱਖਿਆ ਹੇਠ ਰੱਖਿਆ ਜਾਂਦਾ ਹੈ। ਪੋਲਿੰਗ ਪਾਰਟੀਆਂ ਦੇ ਨੁਮਾਇੰਦਿਆਂ ਦੀ ਮੌਜੂਦਗੀ ਵਿੱਚ ਸੀਲਿੰਗ ਹੁੰਦੀ ਹੈ, ਮੌਕ ਪੋਲ ਹੁੰਦੇ ਨੇ, ਹਰ ਮਸ਼ੀਨ ਦਾ ਇੱਕ ਵਿਲੱਖਣ ਨੰਬਰ ਹੁੰਦਾ ਹੈ। ਮਸ਼ੀਨਾਂ ਦੀ ਵੰਡ ਵੀ, ਜਿਵੇਂ ਮੈਂ ਪਹਿਲਾਂ ਕਿਹਾ, ਬੇਤਰਤੀਬ ਢੰਗ ਨਾਲ ਹੁੰਦੀ ਹੈ, ਤਾਂ ਜੋ ਕਿਸੇ ਨੂੰ ਪਹਿਲਾਂ ਤੋਂ ਪਤਾ ਨਾ ਹੋਏ ਕਿ ਕਿਹੜੀ ਮਸ਼ੀਨ ਕਿੱਥੇ ਜਾਵੇਗੀ। EVM ਦੀ ਸਭ ਤੋਂ ਵੱਡੀ ਖੂਬੀ ਇਸ ਦੀ ਸਾਦਗੀ ਹੈ। ਇਹ ਇੱਕ ਸਟੈਂਡ ਅਲੋਨ ਮਸ਼ੀਨ ਹੈ, ਇਸ ਵਿੱਚ ਕੋਈ ਆਪਰੇਟਿੰਗ ਸਿਸਟਮ ਨਹੀਂ ਹੈ ਤੇ ਇਹ ਕਿਸੇ ਵੀ ਨੈਟਵਰਕ ਨਾਲ ਜੁੜੀ ਨਹੀਂ ਹੁੰਦੀ, ਨਾ ਇੰਟਰਨੈਟ, ਨਾ ਬਲੂਟੂਥ। ਇਸ ਨਾਲ ਇਹ ਬਾਹਰੀ ਸਾਫਟਵੇਅਰ ਹਮਲਿਆਂ, ਜਿਵੇਂ ਵਾਇਰਸ ਜਾਂ ਰਿਮੋਟ ਹੈਕਿੰਗ ਤੋਂ ਪੂਰੀ ਤਰ੍ਹਾਂ ਸੁਰੱਖਿਅਤ ਹੈ। ਹੈਲਡਰਮੈਨ ਦਾ ਪ੍ਰਯੋਗ ਇੱਕ ਲੈਬ ਵਿੱਚ ਕੰਟਰੋਲਡ ਹਾਲਾਤਾਂ ਵਿੱਚ ਕੀਤਾ ਗਿਆ ਸੀ। ਅਸਲ ਚੋਣ ਮਾਹੌਲ, ਜਿੱਥੇ ਲੱਖਾਂ ਮਸ਼ੀਨਾਂ, ਹਜ਼ਾਰਾਂ ਕਰਮਚਾਰੀ ਤੇ ਸਖਤ ਨਿਗਰਾਨੀ ਸ਼ਾਮਿਲ ਹੁੰਦੀ ਹੈ, ਉਹ ਬਹੁਤ ਵੱਖਰਾ ਹੈ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਅੱਜ ਤੱਕ ਭਾਰਤ ਵਿੱਚ ਹੋਈਆਂ ਅਣਗਿਣਤ ਚੋਣਾਂ ਵਿੱਚ ਕਿਸੇ ਵੀ ਅਦਾਲਤ ਵਿੱਚ ਜਾਂ ਜਾਂਚ ਵਿੱਚ ਅਜਿਹੀ ਕਿਸੇ ਵੀ ਹਾਰਡਵੇਅਰ ਛੇੜਛਾੜ ਦਾ ਇੱਕ ਵੀ ਠੋਸ ਪ੍ਰਮਾਣਿਤ ਮਾਮਲਾ ਸਾਹਮਣੇ ਨਹੀਂ ਆਇਆ ਹੈ, ਜਿਸ ਨੇ ਚੋਣ ਨਤੀਜਿਆਂ ਨੂੰ ਪ੍ਰਭਾਵਿਤ ਕੀਤਾ ਹੋਵੇ। ਚੋਣ ਕਮਿਸ਼ਨ ਨੇ ਕਈ ਵਾਰ ਖੁੱਲ੍ਹੀ ਚੁਣੌਤੀ ਦਿੱਤੀ ਹੈ ਕਿ ਕੋਈ ਆ ਕੇ EVM ਨੂੰ ਹੈਕ ਕਰਕੇ ਦਿਖਾਵੇ, ਪਰ ਕੋਈ ਵੀ ਇਸ ਨੂੰ ਸਫਲਤਾਪੂਰਵਕ ਨਹੀਂ ਕਰ ਸਕਿਆ।
ਠੀਕ ਹੈ, ਮੰਨ ਲੈਂਦੇ ਹਾਂ ਕਿ ਸਿੱਧਾ ਸਬੂਤ ਮਿਲਣਾ ਮੁਸ਼ਕਿਲ ਹੈ। ਪਰ ਆਖਰੀ ਨੁਕਤਾ ਇਹ ਹੈ ਕਿ ਇਹਨਾਂ ਸਾਰੇ ਦੋਸ਼ਾਂ ਤੇ ਸ਼ੰਕਿਆਂ ਦਾ ਸਾਡੇ ਲੋਕਤੰਤਰ ਤੇ ਅਸਲ ਵਿੱਚ ਕੀ ਅਸਰ ਪੈ ਰਿਹਾ ਹੈ? ਭਾਵੇਂ ਤੁਸੀਂ ਇਹਨਾਂ ਦੋਸ਼ਾਂ ਨੂੰ ਸਿਆਸੀ ਜਾਂ ਬੇਬੁਨਿਆਦ ਮੰਨਦੇ ਹੋ, ਪਰ ਇੱਕ ਹਕੀਕਤ ਹੈ ਕਿ ਦੇਸ਼ ਦੀ ਮੁੱਖ ਵਿਰੋਧੀ ਪਾਰਟੀ, ਕਈ ਹੋਰ ਖੇਤਰੀ ਪਾਰਟੀਆਂ ਤੇ ਵੱਡੀ ਗਿਣਤੀ ਵਿੱਚ ਨਾਗਰਿਕ ਤੇ ਸਿਵਲ ਸੁਸਾਇਟੀ ਸਮੂਹ ਚੋਣ ਪ੍ਰਕਿਰਿਆ ਦੀ ਨਿਰਪੱਖਤਾ ਤੇ ਵਾਰ-ਵਾਰ ਗੰਭੀਰ ਸਵਾਲ ਉਠਾ ਰਹੇ ਨੇ। ਕੀ ਇਹ ਆਪਣੇ ਆਪ ਵਿੱਚ ਚਿੰਤਾ ਦਾ ਵਿਸ਼ਾ ਨਹੀਂ? ਜਦੋਂ ਲੋਕਾਂ ਦਾ ਆਪਣੀ ਵੋਟ ਦੀ ਤਾਕਤ ਤੇ ਚੋਣ ਪ੍ਰਣਾਲੀ ਦੀ ਇਮਾਨਦਾਰੀ ਵਿੱਚ ਵਿਸ਼ਵਾਸ ਘਟਦਾ ਹੈ, ਤਾਂ ਕੀ ਇਹ ਲੋਕਤੰਤਰ ਦੀਆਂ ਜੜ੍ਹਾਂ ਨੂੰ ਕਮਜ਼ੋਰ ਨਹੀਂ ਕਰਦਾ? ਜੇਕਰ ਆਬਾਦੀ ਦਾ ਇੱਕ ਵੱਡਾ ਹਿੱਸਾ ਇਹ ਮਹਿਸੂਸ ਕਰਨ ਲੱਗੇ ਕਿ ਉਹਨਾਂ ਦੀ ਵੋਟ ਦਾ ਕੋਈ ਮਤਲਬ ਨਹੀਂ ਜਾਂ ਨਤੀਜੇ ਪਹਿਲਾਂ ਹੀ ਕਿਸੇ ਹੋਰ ਤਰੀਕੇ ਨਾਲ ਤੈਅ ਕੀਤੇ ਜਾ ਰਹੇ ਨੇ, ਤਾਂ ਫਿਰ ਲੋਕਤੰਤਰੀ ਭਾਗੀਦਾਰੀ ਦਾ ਉਤਸ਼ਾਹ ਕਿਵੇਂ ਬਣਿਆ ਰਹੇਗਾ?
ਇਸ ਲਈ ਭਾਵੇਂ ਹਰ ਦੋਸ਼ ਸਾਬਤ ਨਾ ਵੀ ਹੋਵੇ, ਕੀ ਇਹ ਜ਼ਰੂਰੀ ਨਹੀਂ ਕਿ ਇਹਨਾਂ ਚਿੰਤਾਵਾਂ ਨੂੰ ਬਹੁਤ ਗੰਭੀਰਤਾ ਨਾਲ ਲਿਆ ਜਾਵੇ? ਪਾਰਦਰਸ਼ਤਾ ਵਧਾਉਣ, ਸੁਤੰਤਰ ਜਾਂਚਾਂ ਨੂੰ ਉਤਸ਼ਾਹਿਤ ਕਰਨ ਤੇ ਜੇਕਰ ਲੋੜ ਹੋਵੇ ਤਾਂ ਪ੍ਰਕਿਰਿਆ ਵਿੱਚ ਸੁਧਾਰ ਕਰਨ ਲਈ ਕਦਮ ਚੁੱਕੇ ਜਾਣ, ਤਾਂ ਜੋ ਲੋਕਾਂ ਦਾ ਭਰੋਸਾ ਮਜ਼ਬੂਤ ਹੋ ਸਕੇ।
ਮੈਂ ਪੂਰੀ ਤਰ੍ਹਾਂ ਸਹਿਮਤ ਹਾਂ ਕਿ ਲੋਕਤੰਤਰ ਵਿੱਚ ਲੋਕਾਂ ਦਾ ਵਿਸ਼ਵਾਸ ਸਭ ਤੋਂ ਉੱਪਰ ਹੈ, ਪਰ ਮੇਰਾ ਤਰਕ ਥੋੜ੍ਹਾ ਵੱਖਰਾ ਹੈ। ਮੇਰਾ ਮੰਨਣਾ ਹੈ ਕਿ ਲੋਕਾਂ ਦੇ ਵਿਸ਼ਵਾਸ ਨੂੰ ਅਸਲ ਖਤਰਾ ਉਹਨਾਂ ਠੋਸ ਖਾਮੀਆਂ ਤੋਂ ਘੱਟ ਹੈ ਤੇ ਬਿਨਾਂ ਕਿਸੇ ਠੋਸ ਸਬੂਤ ਦੇ ਸਿਰਫ ਸਿਆਸੀ ਫਾਇਦੇ ਲਈ ਲਗਾਤਾਰ ਸੰਵਿਧਾਨਿਕ ਸੰਸਥਾਵਾਂ ਜਿਵੇਂ ਕਿ ਚੋਣ ਕਮਿਸ਼ਨ ਤੇ ਹਮਲੇ ਕਰਨਾ ਅਤੇ ਵੋਟ ਚੋਰੀ ਵਰਗੀ ਭੜਕਾਊ ਭਾਸ਼ਾ ਦੀ ਵਰਤੋਂ ਕਰਨ ਨਾਲ ਜ਼ਿਆਦਾ ਹੈ। ਇਹ ਇੱਕ, ਤੁਸੀਂ ਕਹਿ ਸਕਦੇ ਹੋ, ਗੈਰ ਜ਼ਿੰਮੇਵਾਰਾਨਾ ਰਵੱਈਆ ਹੈ। ਜਦੋਂ ਤੁਸੀਂ ਬਿਨਾਂ ਸਬੂਤ ਤੋਂ ਵਾਰ-ਵਾਰ ਸ਼ੱਕ ਪੈਦਾ ਕਰਦੇ ਹੋ, ਤਾਂ ਤੁਸੀਂ ਖੁਦ ਹੀ ਉਸ ਵਿਸ਼ਵਾਸ ਨੂੰ ਢਾਹ ਲਾ ਰਹੇ ਹੁੰਦੇ ਹੋ ਜਿਸ ਦੀ ਤੁਸੀਂ ਰੱਖਿਆ ਕਰਨ ਦਾ ਦਾਅਵਾ ਕਰਦੇ ਹੋ। ਇਸ ਨਾਲ ਸਿਆਸੀ ਮਾਹੌਲ ਖਰਾਬ ਹੁੰਦਾ ਹੈ, ਵੰਡੀਆਂ ਵੱਧਦੀਆਂ ਹਨ ਤੇ ਆਮ ਨਾਗਰਿਕਾਂ ਵਿੱਚ ਬੇਲੋੜਾ ਡਰ ਤੇ ਸਨਸਨੀ ਫੈਲਦੀ ਹੈ। ਜੇਕਰ ਹਰ ਵਾਰ ਚੋਣ ਹਾਰਨ ਵਾਲੀ ਧਿਰ ਪੂਰੇ ਸਿਸਟਮ ਤੇ ਹੀ ਸਵਾਲ ਖੜ੍ਹੇ ਕਰ ਦੇਵੇਗੀ, ਤਾਂ ਲੋਕਤੰਤਰੀ ਪ੍ਰਕਿਰਿਆ ਦੀ ਮਰਿਆਦਾ ਕਿਵੇਂ ਕਾਇਮ ਰਹੇਗੀ, ਹੈ ਨਾ? ਲੋਕਤੰਤਰ ਦਾ ਇੱਕ ਅਹਿਮ ਹਿੱਸਾ ਜਨਤਾ ਦੇ ਫਤਵੇ ਨੂੰ ਸਵੀਕਾਰ ਕਰਨਾ ਵੀ ਹੈ, ਭਾਵੇਂ ਉਹ ਤੁਹਾਡੇ ਹੱਕ ਵਿੱਚ ਨਾ ਹੋਵੇ। ਇਸ ਦਾ ਮਤਲਬ ਇਹ ਨਹੀਂ ਕਿ ਕਮੀਆਂ ਨੂੰ ਉਜਾਗਰ ਨਾ ਕੀਤਾ ਜਾਵੇ, ਪਰ ਇਹ ਸਬੂਤਾਂ ਤੇ ਤੱਥਾਂ ਦੇ ਆਧਾਰ ਤੇ ਹੋਣਾ ਚਾਹੀਦਾ ਹੈ, ਨਾ ਕਿ ਸਿਰਫ ਅੰਦਾਜ਼ਿਆਂ ਜਾਂ ਸਿਆਸੀ ਬਿਆਨਬਾਜ਼ੀ ਦੇ ਆਧਾਰ ਤੇ। ਜੇਕਰ ਕਿਸੇ ਕੋਲ ਛੇੜਛਾੜ ਦਾ ਕੋਈ ਠੋਸ ਸਬੂਤ ਹੈ, ਤਾਂ ਉਸ ਨੂੰ ਅਦਾਲਤਾਂ ਤੇ ਸਹੀ ਕਾਨੂੰਨੀ ਪ੍ਰਕਿਰਿਆ ਰਾਹੀਂ ਪੇਸ਼ ਕਰਨਾ ਚਾਹੀਦਾ ਹੈ, ਨਾ ਕਿ ਸਿਰਫ ਮੀਡੀਆ ਵਿੱਚ ਬਿਆਨ ਦੇ ਕੇ ਪੂਰੀ ਪ੍ਰਣਾਲੀ ਨੂੰ ਬਦਨਾਮ ਕਰਨਾ ਚਾਹੀਦਾ ਹੈ।
ਤਾਂ ਸਪਸ਼ਟ ਹੈ ਕਿ ਸਾਡੇ ਵਿਚਕਾਰ ਇਸ ਮੁੱਦੇ ਤੇ ਬੁਨਿਆਦੀ ਮਤਭੇਦ ਹਨ। ਮੇਰਾ ਮੰਨਣਾ ਹੈ ਕਿ ਜੋ ਖਾਸ ਮਾਮਲੇ ਸਾਹਮਣੇ ਆਏ ਨੇ, ਜਿਵੇਂ ਕਰਨਾਟਕ ਵਿੱਚ ਵੋਟਰ ਸੂਚੀਆਂ ਦੇ ਅੰਕੜੇ, EVM ਦੀਆਂ ਤਕਨੀਕੀ ਕਮਜ਼ੋਰੀਆਂ ਬਾਰੇ ਅਕਾਦਮਿਕ ਖੋਜ ਤੇ ਚੋਣ ਕਮਿਸ਼ਨ ਦੇ ਕੰਮਕਾਜ ਤੇ ਨਿਯੁਕਤੀ ਪ੍ਰਕਿਰਿਆ ਤੇ ਉੱਠੇ ਸਵਾਲ, ਇਹ ਸਭ ਮਿਲ ਕੇ ਇੱਕ ਅਜਿਹੀ ਤਸਵੀਰ ਪੇਸ਼ ਕਰਦੇ ਹਨ ਜਿੱਥੇ ਭਾਰਤੀ ਚੋਣ ਪ੍ਰਣਾਲੀ ਗੰਭੀਰ ਚੁਣੌਤੀਆਂ ਤੇ ਸ਼ੰਕਿਆਂ ਦਾ ਸਾਹਮਣਾ ਕਰ ਰਹੀ ਹੈ। ਇਹ ਸਿਰਫ ਸਿਆਸੀ ਰੌਲਾ ਨਹੀਂ, ਸਗੋਂ ਸਾਡੀ ਲੋਕਤੰਤਰੀ ਪ੍ਰਕਿਰਿਆ ਦੀ ਬੁਨਿਆਦੀ ਨਿਰਪੱਖਤਾ ਦਾ ਸਵਾਲ ਹੈ, ਜਿਸ ਦੀ ਡੂੰਘੀ ਜਾਂਚ ਹੋਣੀ ਚਾਹੀਦੀ ਹੈ।
ਜਦਕਿ ਮੇਰੀ ਸਮਝ ਇਹ ਹੈ ਕਿ ਵੋਟ ਚੋਰੀ ਵਰਗੇ ਗੰਭੀਰ ਦਾਅਵੇ ਅਜੇ ਤੱਕ ਠੋਸ ਤੇ ਨਿਰਣਾਇਕ ਸਬੂਤਾਂ ਨਾਲ ਸਿੱਧ ਨਹੀਂ ਹੋ ਸਕੇ ਹਨ ਤੇ ਇਹ ਜ਼ਿਆਦਾਤਰ ਸਿਆਸੀ ਬਹਿਸ ਦਾ ਹਿੱਸਾ ਨੇ। ਚੋਣ ਕਮਿਸ਼ਨ, ਭਾਵੇਂ ਕੁਝ ਵਿਵਾਦਾਂ ਵਿੱਚ ਘਿਰਿਆ ਹੋਵੇ, ਇੱਕ ਸੁਤੰਤਰ ਸੰਸਥਾ ਵਜੋਂ ਆਪਣਾ ਕੰਮ ਕਰ ਰਿਹਾ ਹੈ ਤੇ ਸਾਡੀਆਂ EVM ਆਧਾਰਿਤ ਚੋਣ ਪ੍ਰਕਿਰਿਆਵਾਂ ਨੇ ਸਮੇਂ ਦੀ ਕਸੌਟੀ ਤੇ ਖਰਾ ਉਤਰ ਕੇ ਆਪਣੀ ਭਰੋਸੇਯੋਗਤਾ ਸਾਬਿਤ ਕੀਤੀ ਹੈ। ਭਾਰਤ ਦਾ ਚੋਣ ਲੋਕਤੰਤਰ ਆਪਣੀਆਂ ਸਾਰੀਆਂ ਚੁਣੌਤੀਆਂ ਦੇ ਬਾਵਜੂਦ ਮਜ਼ਬੂਤ ਹੈ ਤੇ ਬੇਬੁਨਿਆਦ ਦੋਸ਼ਾਂ ਰਾਹੀਂ ਇਸ ਦੀ ਸਾਖ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਤੋਂ ਬਚਣਾ ਚਾਹੀਦਾ ਹੈ।
ਤਾਂ ਇਹ ਸਪਸ਼ਟ ਹੈ ਕਿ ਭਾਰਤੀ ਚੋਣ ਪ੍ਰਣਾਲੀ ਦੀ ਨਿਰਪੱਖਤਾ ਅਤੇ EVMs ਦੀ ਸੁਰੱਖਿਆ ਦੇ ਮੁੱਦੇ ਤੇ ਸਾਡੇ ਵਿਚਕਾਰ ਇੱਕ ਗੰਭੀਰ ਅਤੇ ਬੁਨਿਆਦੀ ਅਸਹਿਮਤੀ ਬਰਕਰਾਰ ਹੈ।
ਹਾਂਜੀ, ਬਿਲਕੁਲ। ਅਤੇ ਦੋਵਾਂ ਪੱਖਾਂ ਦੀਆਂ ਆਪਣੀਆਂ ਦਲੀਲਾਂ, ਤੱਥ ਤੇ ਤਰਕ ਹਨ। ਅੰਤ ਵਿੱਚ ਇਹ ਸੁਣਨ ਵਾਲਿਆਂ ਤੇ ਨਿਰਭਰ ਕਰਦਾ ਹੈ ਕਿ ਉਹ ਉਪਲਬਧ ਜਾਣਕਾਰੀ ਦਾ ਆਪਣੇ ਤੌਰ ਤੇ ਮੁਲਾਂਕਣ ਕਰਨ ਤੇ ਆਪਣੀ ਸਮਝ ਬਣਾਉਣ। ਅਸਲ ਵਿੱਚ ਇਹ ਮਤਭੇਦ ਦਰਸਾਉਂਦੇ ਹਨ ਕਿ ਤਕਨੀਕੀ ਸੁਰੱਖਿਆ, ਪ੍ਰਸ਼ਾਸਨਿਕ ਪਾਰਦਰਸ਼ਿਤਾ ਤੇ ਸਿਆਸੀ ਵਿਸ਼ਵਾਸ ਦਾ ਆਪਸੀ ਤਾਲਮੇਲ ਭਾਰਤੀ ਲੋਕਤੰਤਰ ਦੀ ਸਿਹਤ ਲਈ ਕਿੰਨਾ ਨਾਜ਼ੁਕ ਤੇ ਅਹਿਮ ਹੈ। ਵੱਖ-ਵੱਖ ਦ੍ਰਿਸ਼ਟੀਕੋਣਾਂ ਤੇ ਵਿਚਾਰ ਕਰਨਾ।